ਅਸਲਾਮ ਵਾਲੇਕੁਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਇੱਕ ਵੱਡੀ ਖਬਰ ਸਾਹਮਣੇ ਆਈ ਹੈ ਕਿ ਅਮਰੀਕਾ ਤੋਂ ਫੋਨ ਆਇਆ ਵੈ ਕਿ ਭਾਈ Amritpal singh ਦੇ ਭਰਾ ਦੇ ਉੱਤੇ ਜਿਹੜਾ ਝੂਠਾ ਕੇਸ ਕੀਤਾ ਗਿਆ ਵੈ, ਉਸ ਕੇਸ ਨੂੰ ਜਲਦੀ ਤੋਂ ਜਲਦੀ ਖਤਮ ਕੀਤਾ ਜਾਵੇ ਤੇ ਉਹਨਾਂ ਦੇ ਭਾਈ ਨੂੰ ਰਿਹਾ ਕੀਤਾ ਜਾਵੇ, ਭਾਈ Amritpal singh ਨੂੰ ਵੀ ਰਿਹਾ ਕੀਤਾ ਜਾਵੇ। ਤੇ ਇਸ ਕਰਕੇ ਜਿਹੜੀ ਹੁਣ ਪੰਜਾਬ ਸਰਕਾਰ ਹੈ, ਬਹੁਤ ਜ਼ਿਆਦਾ ਪਰੇਸ਼ਾਨ ਹੈ ਕਿ ਹੁਣ ਅਸੀਂ ਕੀ ਕਰੀਏ। ਵੀਰੋ, ਪੂਰੀ ਤਫਸੀਲ ਅਸੀਂ ਅੱਜ ਦੀ Video ਵਿੱਚ ਜਾਣਾਂਗੇ, ਸੋ ਚੱਲ ਕੇ Video ਦੇਖਦੇ ਹਾਂ ਤੇ ਇਸ ਦੇ ਬਾਰੇ ਜਾਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਪਾਲ ਦੇ ਭਰਾ ਨੂੰ ਪੁਲਿਸ ਵੱਲੋਂ ਝੂਠੇ ਨਸ਼ੇ ਦੇ ਕੇਸ ਵਿੱਚ ਫਸਾਉਣ ਤੋਂ ਬਾਅਦ ਸਾਰੇ ਹੀ ਪਰਿਵਾਰ ਦੇ ਦੁੱਖਾਂ ਦਾ ਪਹਾੜ ਢਹਿ ਪਿਆ। ਸਰਕਾਰਾਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅੰਮ੍ਰਿਤਪਾਲ ਔਰ ਉਸਦੇ ਪਰਿਵਾਰ ਨੂੰ ਸਿਆਸਤ ਦੇ ਵਿੱਚ ਆਉਣ ਤੋਂ ਤੇ ਪੰਜਾਬ ਦੇ ਹੱਕਾਂ ਲਈ ਲੜਨ ਤੋਂ ਰੋਕਣ ਲਈ ਨਵੇਂ-ਨਵੇਂ ਹੱਥਕੰਡੇ ਅਪਣਾ ਰਹੀ ਹੈ, ਜਿਸ ਕਾਰਨ ਅੰਮ੍ਰਿਤਪਾਲ ਦੇ ਭਰਾ ਦੇ ਉੱਤੇ, ਜਿਸ ਨੇ ਕਦੀ ਆਈਸ ਡਰੱਗ ਦਾ ਮੂੰਹ ਵੀ ਨਹੀਂ ਦੇਖਿਆ, ਉਸ ਨੂੰ ਆਈਸ ਡਰੱਗਸ ਦੇ ਝੂਠੇ ਕੇਸ ਵਿੱਚ ਫਸਾ ਦਿੱਤਾ ਗਿਆ। ਔਰ ਜਦੋਂ ਜੱਜ ਦੇ ਸਾਹਮਣੇ ਪੇਸ਼ ਕੀਤਾ ਗਿਆ ਤਾਂ ਪੁਲਿਸ ਵੱਲੋਂ ਜੋ ਦੱਸਿਆ ਜਾ ਰਿਹਾ ਸੀ ਕਿ ਉਹਨਾਂ ਕੋਲ ਇੱਕ Video ਵੀ ਬਣੀ ਹੋਈ ਹੈ ਅੰਮ੍ਰਿਤਪਾਲ ਦੇ ਭਰਾ ਦੀ ਨਸ਼ੇ ਖਾਂਦੇ ਦੀ। ਜਦੋਂ ਉਹ Video ਕੋਈ ਵੀ ਅਜਿਹੀ ਪੇਸ਼ ਨਾ ਕਰ ਸਕੇ ਤਾਂ ਜੱਜ ਨੇ ਅੰਮ੍ਰਿਤਪਾਲ ਦੇ ਭਰਾ ਦਾ ਪੁਲਿਸ ਨੂੰ ਰਿਮਾਂਡ ਦੇਣ ਤੋਂ ਇਨਕਾਰ ਕਰ ਦਿੱਤਾ। ਇਸ ਦੇ ਨਾਲ ਹੀ ਇੱਕ ਵੱਡੀ ਖਬਰ ਇਹ ਸਾਹਮਣੇ ਆਈ ਹੈ, ਜਦੋਂ ਅੰਮ੍ਰਿਤਪਾਲ ਦੇ ਭਰਾ ਔਰ ਉਸਦੇ ਪਰਿਵਾਰ ਦੇ ਉੱਪਰ ਇਸ ਤਰ੍ਹਾਂ ਸਰਕਾਰਾਂ ਨਵੇਂ-ਨਵੇਂ ਕੇਸ ਪਾ ਕੇ ਖਰਾਬ ਕਰ ਰਹੀਆਂ ਹਨ, ਉਹਨਾਂ ਦੇ ਮਦਦ ਦੇ ਲਈ ਹੁਣ ਕੈਨੇਡਾ ਤੋਂ ਜਗਮੀਤ ਸਿੰਘ ਸਾਹਮਣੇ ਆਏ ਹਨ। ਆਪ ਜੀ ਨੂੰ ਇਹ ਸੁਣ ਕੇ ਬੜੀ ਹੀ ਹੈਰਾਨੀ ਹੋਵੇਗੀ ਕਿ ਜੋ ਕਿਸੇ ਨੇ ਕਦੀ ਸੋਚਿਆ ਵੀ ਨਹੀਂ ਸੀ, ਅਜਿਹੀਆਂ ਕੁਝ ਖਬਰਾਂ ਬਾਹਰ ਨਿਕਲ ਕੇ ਆ ਰਹੀਆਂ ਹਨ। ਸਭ ਤੋਂ ਪਹਿਲਾਂ ਤਾਂ ਆਪ ਜੀ ਨੂੰ ਦੱਸ ਦਈਏ ਕਿ ਇਸ ਸਮੇਂ ਦੀ ਇਹ ਵੱਡੀ ਖਬਰ ਹੈ ਕਿ ਅੰਮ੍ਰਿਤਪਾਲ ਦੇ ਭਰਾ ਦੇ ਉੱਪਰ ਪੁਲਿਸ ਆਪਣੀ ਤਸ਼ੱਦਦ ਨਹੀਂ ਝੱਲ ਕਰ ਸਕਦੀ, ਕਿਉਂਕਿ ਕੋਰਟ ਨੇ ਅੰਮ੍ਰਿਤਪਾਲ ਦੇ ਭਰਾ ਨੂੰ ਪੁਲਿਸ ਵੱਲੋਂ ਰਿਮਾਂਡ ਦੇਣ ਤੇ ਇਨਕਾਰ ਕਰ ਦਿੱਤਾ। ਪਰ ਫਿਰ ਵੀ ਨਵੇਂ-ਨਵੇਂ ਤਰੀਕੇ ਅਪਣਾ ਕੇ ਸਰਕਾਰ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਸਿਆਸਤ ਵਿੱਚ ਆਉਣ ਤੋਂ ਰੋਕਣ ਦੇ ਲਈ ਕੁਝ ਨਾ ਕੁਝ ਕਰਦੀ ਹੀ ਜਾ ਰਹੀ ਹੈ। ਇਸ ਗੱਲ ਨੂੰ ਮੁੱਖ ਰੱਖਦੇ ਹੋਏ ਪੰਜਾਬ ਦੇ ਲਈ ਹਮੇਸ਼ਾ ਖੜਨ ਦੇ ਲਈ ਜਜ਼ਬਾ ਰੱਖਣ ਵਾਲੇ ਭਾਈ ਜਗਮੀਤ ਸਿੰਘ ਕੈਨੇਡੀਅਨ, ਉਹਨਾਂ ਨੇ ਅੰਮ੍ਰਿਤਪਾਲ ਦੇ ਲਈ ਆਵਾਜ਼ ਚੁੱਕੀ ਹੈ। ਇਹ ਦੱਸਿਆ ਜਾ ਰਿਹਾ ਹੈ ਕਿ ਅੰਮ੍ਰਿਤਪਾਲ ਦੇ ਲਈ ਉਹਨਾਂ ਨੂੰ ਜੇਲ੍ਹ ਵਿੱਚੋਂ ਰਿਹਾ ਕਰਾਉਣ ਦੇ ਲਈ ਉਹਨਾਂ ਨੇ ਟਰੂਡੋ ਦੇ ਨਾਲ ਮਿਲ ਕੇ ਅਮਰੀਕਾ ਦੇ ਵਿੱਚ PM ਦੇ ਨਾਲ ਔਰ ਉੱਥੋਂ ਦੇ ਰਾਸ਼ਟਰਪਤੀ ਦੇ ਨਾਲ ਮੀਟਿੰਗ ਕੀਤੀ ਹੈ, ਜਿਸ ਮੀਟਿੰਗ ਦੇ ਵਿੱਚ ਪੰਜਾਬ ਵਿੱਚ ਹੋ ਰਹੇ ਅਤਿਆਚਾਰਾਂ ਬਾਰੇ ਗੱਲ ਕੀਤੀ ਗਈ ਹੈ, ਜਿਸ ਵਿੱਚ ਅੰਮ੍ਰਿਤਪਾਲ ਨੂੰ ਬਿਨਾਂ ਕਿਸੇ ਗੱਲ ਤੋਂ ਹੀ ਜੇਲ੍ਹ ਦੇ ਵਿੱਚ ਨਜ਼ਰਬੰਦ ਕੀਤਾ ਗਿਆ ਹੈ, NSA ਲਗਾ ਕੇ, ਇਸ ਦੀ ਗੱਲ ਚੁੱਕੀ ਗਈ ਹੈ। ਜਿਸ ਤੋਂ ਬਾਅਦ ਅਮਰੀਕਾ ਦੇ ਰਾਸ਼ਟਰਪਤੀ ਨੇ ਅੰਮ੍ਰਿਤਪਾਲ ਦੇ ਕੇਸ ਨੂੰ ਲੈ ਕੇ ਟਰੂਡੋ ਔਰ ਜਗਮੀਤ ਸਿੰਘ ਦੇ ਨਾਲ ਇਹ ਵਾਰਤਾਲਾਪ ਕੀਤੀ ਕਿ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇੰਡੀਅਨ ਗਵਰਨਮੈਂਟ ਨੂੰ ਇਸ ਅੰਮ੍ਰਿਤਪਾਲ ਦੇ ਕੇਸ ਦੇ ਉੱਪਰ ਫੈਸਲਾ ਲੈਣ ਲਈ ਕੇਸ ਦਾ ਸਹੀ ਰਿਜ਼ਲਟ ਦੇਣ ਦੇ ਲਈ ਭਾਰਤੀ ਸਰਕਾਰ ਦੇ ਨਾਲ ਗੱਲ ਕਰਨਗੇ। ਜਗਮੀਤ ਸਿੰਘ ਤੋਂ ਪਹਿਲਾਂ ਵੀ ਅਮਰੀਕਾ ਦੇ ਇੱਕ ਐਡਵੋਕੇਟ, ਜੋ ਕਿ ਪੰਜਾਬੀ ਹਨ, ਉਹ ਵੀ ਰਾਸ਼ਟਰਪਤੀ ਨੂੰ ਅੰਮ੍ਰਿਤਪਾਲ ਦੇ ਮਾਮਲੇ ਵਿੱਚ ਮਿਲ ਚੁੱਕੇ ਹਨ। ਇਸ ਤੋਂ ਬਾਅਦ ਜਗਮੀਤ ਵੱਲੋਂ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਆ ਰਹੀ ਹੈ ਕਿ ਜਦੋਂ ਅੰਮ੍ਰਿਤਪਾਲ ਦੁਬਈ ਵਿੱਚ ਕੰਮ ਕਰਦਾ ਸੀ ਤੇ ਸਿੱਧੂ ਦੀ ਮੌਤ ਤੋਂ ਬਾਅਦ ਅੰਮ੍ਰਿਤਪਾਲ ਪੰਜਾਬ ਵਿੱਚ ਆਇਆ ਔਰ ਪੰਜਾਬ ਵਿੱਚ ਆਪਣੀ ਵੱਖਰੀ ਹੀ ਪਹੀਰ ਸ਼ੁਰੂ ਕੀਤੀ। ਇਹ ਦੱਸਿਆ ਜਾ ਰਿਹਾ ਹੈ ਕਿ ਅੰਮ੍ਰਿਤਪਾਲ ਨੂੰ, ਜੋ ਕਿ ਪਹਿਲਾਂ ਮੋਨਾ ਸੀ ਔਰ ਉਸ ਦਾ ਧਿਆਨ ਕੋਈ ਸਿੱਖੀ ਵੱਲ ਜ਼ਿਆਦਾ ਨਹੀਂ ਸੀ, ਇਸ ਮੌਕੇ ਤੇ ਜਗਮੀਤ ਸਿੰਘ ਨੇ ਅੰਮ੍ਰਿਤਪਾਲ ਨੂੰ ਸਹੀ ਡਾਇਰੈਕਸ਼ਨ ਦਿੰਦੇ ਹੋਏ ਪੰਜਾਬ ਦੇ ਹੱਕਾਂ ਦੇ ਲਈ ਲੜਨ ਦੇ ਲਈ ਔਰ ਪੰਜਾਬ ਵਿੱਚ ਹੋ ਰਹੇ ਪੰਜਾਬੀ ਦੇ ਨਾਲ ਧੱਕੇ ਦੀ ਪੰਜਾਬ ਵਿੱਚ ਅੰਮ੍ਰਿਤਪਾਲ ਨੂੰ ਭੇਜ ਕੇ ਆਵਾਜ਼ ਚੁੱਕਣ ਲਈ ਕਿਹਾ। ਇਹ ਵੀ ਖਬਰ ਆ ਰਹੀ ਹੈ ਕਿ ਪੰਜਾਬ ਵਿੱਚ ਜੋ ਨਸ਼ਾ ਵੱਧ ਰਿਹਾ ਸੀ, ਉਸ ਨੂੰ ਖਤਮ ਕਰਨ ਦੇ ਲਈ ਵੀ ਜਗਮੀਤ ਸਿੰਘ ਨੇ ਅੰਮ੍ਰਿਤਪਾਲ ਨੂੰ ਇੱਕ ਪੰਜਾਬ ਦੇ ਸੁਧਾਰ ਲਈ ਪ੍ਰੋਪਰ ਨਕਸ਼ਾ ਤਿਆਰ ਕਰਕੇ ਦਿੱਤਾ ਸੀ ਔਰ ਪਿੱਛੋਂ ਅੰਮ੍ਰਿਤਪਾਲ ਨੂੰ ਭਾਈ ਜਗਮੀਤ ਸਿੰਘ ਦੀ ਵੀ ਸਪੋਰਟ ਸੀ। ਇਹ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ। ਜਿਸ ਤੋਂ ਬਾਅਦ ਭਾਈ Amritpal singh ਨੇ ਪੂਰੇ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਤੇ ਜਾ ਕੇ ਪੰਜਾਬ ਦੇ ਨੌਜਵਾਨਾਂ ਨੂੰ ਜਾਗਰੂਕ ਕੀਤਾ ਔਰ ਕਈ ਜੋ ਨੌਜਵਾਨ ਨਸ਼ੇ ਕਰਦੇ ਸਨ, ਉਹਨਾਂ ਨੂੰ ਨਸ਼ੇ ਤੋਂ ਹਟਾ ਕੇ ਗੁਰੂ ਦੇ ਚਰਨਾਂ ਨਾਲ ਜੋੜਿਆ। ਇਹਨਾਂ ਗੱਲਾਂ ਨੂੰ ਦੇਖਦੇ ਹੋਏ ਪੰਜਾਬ ਦੇ ਕਈ ਆਗੂ, ਰਾਜਨੇਤਾ ਅੰਮ੍ਰਿਤਪਾਲ ਦੇ ਵਿਰੁੱਧ ਹੋ ਗਏ, ਜਿਸ ਕਾਰਨ ਉਹਨਾਂ ਨੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸੈਂਟਰ ਦੇ ਨਾਲ ਗੱਲ ਕਰਕੇ ਅੰਮ੍ਰਿਤਪਾਲ ਨੂੰ ਜਲਦੀ ਤੋਂ ਜਲਦੀ ਪੰਜਾਬ ਦੇ ਵਿੱਚੋਂ ਅਤੇ ਉਸ ਦੇ ਸਾਥੀਆਂ ਨੂੰ ਪੰਜਾਬ ਦੇ ਵਿੱਚੋਂ ਫੜ ਕੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਕੈਦ ਕਰ ਦਿੱਤਾ। ਔਰ ਹੁਣ ਜਦੋਂ ਕਿ ਅੰਮ੍ਰਿਤਪਾਲ ਨੂੰ 1 ਸਾਲ ਤੋਂ ਵੀ ਉੱਪਰ ਟੱਪ ਗਿਆ ਹੈ, NSA ਦਾ ਜੋ ਕੇਸ ਅੰਮ੍ਰਿਤਪਾਲ ਤੇ ਚੱਲ ਰਿਹਾ ਹੈ, ਉਸ ਦੀ ਅਵਧੀ 1 ਸਾਲ ਦੀ ਖਤਮ ਹੋ ਚੁੱਕੀ ਹੈ, ਫਿਰ ਵੀ ਭਾਈ Amritpal singh ਜੀ ਨੂੰ ਦੁਬਾਰਾ ਤੋਂ ਬਿਨਾਂ ਕਿਸੇ ਕਾਰਨ NSA ਦੀ ਅਵਧੀ ਫਿਰ ਵਧਾ ਦਿੱਤੀ ਗਈ ਹੈ, ਜਦ ਕਿ ਭਾਈ Amritpal singh ਵਿਧਾਨ ਸਭਾ ਵਿੱਚ ਪੰਜਾਬ ਦੇ ਵੱਲੋਂ ਲੜੇ ਸਨ ਅਤੇ ਪੰਜਾਬ ਵਿੱਚੋਂ ਬਹੁਮਤ ਦੇ ਨਾਲ ਜਿੱਤੇ ਵੀ ਹਨ, ਫਿਰ ਵੀ ਸਰਕਾਰ ਉਹਨਾਂ ਨੂੰ ਬਾਹਰ ਨਹੀਂ ਆਉਣ ਦੇ ਰਹੀ। ਔਰ ਹੁਣ ਜਦੋਂ ਪਤਾ ਚੱਲਿਆ ਹੈ ਕਿ ਅੰਮ੍ਰਿਤਪਾਲ ਦੇ ਪਿੱਛੇ ਬਹੁਤ ਸਾਰਾ ਪੰਜਾਬ ਲੱਗ ਚੁੱਕਾ ਹੈ, ਕਿਉਂਕਿ ਅੰਮ੍ਰਿਤਪਾਲ ਨੂੰ ਬਹੁਮਤ ਦੇ ਨਾਲ ਪੰਜਾਬ ਦੇ ਵਿੱਚੋਂ ਵੋਟ ਪਈ ਹੈ, ਇਸ ਕਾਰਨ ਅੰਮ੍ਰਿਤਪਾਲ ਔਰ ਉਸ ਦੇ ਪਰਿਵਾਰ ਦੀ ਸ਼ਖਸੀਅਤ ਨੂੰ ਖਰਾਬ ਕਰਨ ਦੇ ਲਈ ਅੰਮ੍ਰਿਤਪਾਲ ਦੇ ਭਰਾ ਦੇ ਉੱਤੇ ਝੂਠਾ ਪਰਚਾ, ਝੂਠਾ ਨਸ਼ੇ ਦਾ ਕੇਸ ਪਾਇਆ ਗਿਆ ਹੈ ਕਿ ਲੋਕ ਇਹ ਸਮਝਣ ਕਿ ਜੋ ਨਸ਼ੇ ਛਡਾਉਣ ਦਾ ਡਰਾਮਾ ਹੀ ਕਰਦਾ ਹੈ, ਉਸ ਦਾ ਭਰਾ ਤਾਂ ਆਪ ਨਸ਼ੇ ਵਿੱਚ ਲੱਗਾ ਹੋਇਆ ਹੈ ਔਰ ਇਹ ਪੰਜਾਬ ਦਾ ਕੀ ਸੁਧਾਰ ਕਰਨਗੇ। ਇਸ ਤਰ੍ਹਾਂ ਦੇ ਵਿਉਂਤ ਘੜ ਘੜ ਕੇ ਅੰਮ੍ਰਿਤਪਾਲ ਨੂੰ, ਉਸ ਦੇ ਪਰਿਵਾਰ ਨੂੰ ਬੇਇੱਜ਼ਤ ਕੀਤਾ ਜਾ ਰਿਹਾ ਹੈ ਔਰ ਇਹ ਦੱਸਿਆ ਜਾ ਰਿਹਾ ਹੈ ਕਿ ਹੁਣ ਕੋਈ ਨਾ ਕੋਈ ਕਾਰਵਾਈ ਕਰਕੇ ਭਾਈ ਜਗਮੀਤ ਸਿੰਘ ਅਮਰੀਕਾ ਵੱਲੋਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅੰਮ੍ਰਿਤਪਾਲ ਨੂੰ ਜੇਲ੍ਹ ਵਿੱਚੋਂ ਰਿਹਾਅ ਕਰਨਗੇ। ਤੁਹਾਡੇ ਇਸ ਬਾਰੇ ਕੀ ਵਿਚਾਰ ਹਨ? ਆਪਣੇ ਵਿਚਾਰ ਜ਼ਰੂਰ ਦੱਸਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਪਾਲ ਦੇ ਭਰਾ ਨੂੰ ਪੁਲਿਸ ਵੱਲੋਂ ਝੂਠੇ ਨਸ਼ੇ ਦੇ ਕੇਸ ਵਿੱਚ ਫਸਾਉਣ ਤੋਂ ਬਾਅਦ ਸਾਰੇ ਹੀ ਪਰਿਵਾਰ ਦੇ ਦੁੱਖਾਂ ਦਾ ਪਹਾੜ ਢਹਿ ਪਿਆ। ਸਰਕਾਰਾਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅੰਮ੍ਰਿਤਪਾਲ ਔਰ ਉਸ ਦੇ ਪਰਿਵਾਰ ਨੂੰ ਸਿਆਸਤ ਦੇ ਵਿੱਚ ਆਉਣ ਤੋਂ ਤੇ ਪੰਜਾਬ ਦੇ ਹੱਕਾਂ ਲਈ ਲੜਨ ਤੋਂ ਰੋਕਣ ਲਈ ਨਵੇਂ-ਨਵੇਂ ਹੱਥਕੰਡੇ ਅਪਣਾ ਰਹੀ ਹੈ, ਜਿਸ ਕਾਰਨ ਅੰਮ੍ਰਿਤਪਾਲ ਦੇ ਭਰਾ ਦੇ ਉੱਤੇ, ਜਿਸ ਨੇ ਕਦੀ ਆਈਸ ਡਰੱਗ ਦਾ ਮੂੰਹ ਵੀ ਨਹੀਂ ਦੇਖਿਆ, ਉਸ ਨੂੰ ਆਈਸ ਡਰੱਗਸ ਦੇ ਝੂਠੇ ਕੇਸ ਵਿੱਚ ਫਸਾ ਦਿੱਤਾ ਗਿਆ। ਔਰ ਜਦੋਂ ਜੱਜ ਦੇ ਸਾਹਮਣੇ ਪੇਸ਼ ਕੀਤਾ ਗਿਆ ਤਾਂ ਪੁਲਿਸ ਵੱਲੋਂ ਜੋ ਦੱਸਿਆ ਜਾ ਰਿਹਾ ਸੀ ਕਿ ਉਹਨਾਂ ਕੋਲ ਇੱਕ Video ਵੀ ਬਣੀ ਹੋਈ ਹੈ ਅੰਮ੍ਰਿਤਪਾਲ ਦੇ ਭਰਾ ਦੀ ਨਸ਼ੇ ਖਾਂਦੇ ਦੀ। ਜਦੋਂ ਉਹ Video ਕੋਈ ਵੀ ਅਜਿਹੀ ਪੇਸ਼ ਨਾ ਕਰ ਸਕੇ ਤਾਂ ਜੱਜ ਨੇ ਅੰਮ੍ਰਿਤਪਾਲ ਦੇ ਭਰਾ ਦਾ ਪੁਲਿਸ ਨੂੰ ਰਿਮਾਂਡ ਦੇਣ ਤੋਂ ਇਨਕਾਰ ਕਰ ਦਿੱਤਾ। ਇਸ ਦੇ ਨਾਲ ਹੀ ਇੱਕ ਵੱਡੀ ਖਬਰ ਇਹ ਸਾਹਮਣੇ ਆਈ ਹੈ, ਜਦੋਂ ਅੰਮ੍ਰਿਤਪਾਲ ਦੇ ਭਰਾ ਔਰ ਉਸ ਦੇ ਪਰਿਵਾਰ ਦੇ ਉੱਪਰ ਇਸ ਤਰ੍ਹਾਂ ਸਰਕਾਰਾਂ ਨਵੇਂ-ਨਵੇਂ ਕੇਸ ਪਾ ਕੇ ਖਰਾਬ ਕਰ ਰਹੀਆਂ ਹਨ, ਉਹਨਾਂ ਦੇ ਮਦਦ ਦੇ ਲਈ ਹੁਣ ਕੈਨੇਡਾ ਤੋਂ ਜਗਮੀਤ ਸਿੰਘ ਸਾਹਮਣੇ ਆਏ ਹਨ। ਆਪ ਜੀ ਨੂੰ ਇਹ ਸੁਣ ਕੇ ਬੜੀ ਹੀ ਹੈਰਾਨੀ ਹੋਵੇਗੀ ਕਿ ਜੋ ਕਿਸੇ ਨੇ ਕਦੀ ਸੋਚਿਆ ਵੀ ਨਹੀਂ ਸੀ, ਅਜਿਹੀਆਂ ਕੁਝ ਖਬਰਾਂ ਬਾਹਰ ਨਿਕਲ ਕੇ ਆ ਰਹੀਆਂ ਹਨ। ਸਭ ਤੋਂ ਪਹਿਲਾਂ ਤਾਂ ਆਪ ਜੀ ਨੂੰ ਦੱਸ ਦਈਏ ਕਿ ਇਸ ਸਮੇਂ ਦੀ ਇਹ ਵੱਡੀ ਖਬਰ ਹੈ ਕਿ ਅੰਮ੍ਰਿਤਪਾਲ ਦੇ ਭਰਾ ਦੇ ਉੱਪਰ ਪੁਲਿਸ ਆਪਣੇ ਤਸ਼ੱਦਦ ਨਹੀਂ ਝੱਲ ਕਰ ਸਕਦੀ, ਕਿਉਂਕਿ ਕੋਰਟ ਨੇ ਅੰਮ੍ਰਿਤਪਾਲ ਦੇ ਭਰਾ ਨੂੰ ਪੁਲਿਸ ਵੱਲੋਂ ਰਿਮਾਂਡ ਦੇਣ ਤੇ ਇਨਕਾਰ ਕਰ ਦਿੱਤਾ। ਪਰ ਫਿਰ ਵੀ ਨਵੇਂ-ਨਵੇਂ ਤਰੀਕੇ ਅਪਣਾ ਕੇ ਸਰਕਾਰ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਸਿਆਸਤ ਵਿੱਚ ਆਉਣ ਤੋਂ ਰੋਕਣ ਦੇ ਲਈ ਕੁਝ ਨਾ ਕੁਝ ਕਰਦੀ ਹੀ ਜਾ ਰਹੀ ਹੈ। ਇਸ ਗੱਲ ਨੂੰ ਮੁੱਖ ਰੱਖਦੇ ਹੋਏ ਪੰਜਾਬ ਦੇ ਲਈ ਹਮੇਸ਼ਾ ਖੜਨ ਦੇ ਲਈ ਜਜ਼ਬਾ ਰੱਖਣ ਵਾਲੇ ਭਾਈ ਜਗਮੀਤ ਸਿੰਘ ਕੈਨੇਡੀਅਨ, ਉਹਨਾਂ ਨੇ ਅੰਮ੍ਰਿਤਪਾਲ ਦੇ ਲਈ ਆਵਾਜ਼ ਚੁੱਕੀ ਹੈ। ਇਹ ਦੱਸਿਆ ਜਾ ਰਿਹਾ ਹੈ ਕਿ ਅੰਮ੍ਰਿਤਪਾਲ ਦੇ ਲਈ ਉਹਨਾਂ ਨੂੰ ਜੇਲ੍ਹ ਵਿੱਚੋਂ ਰਿਹਾਅ ਕਰਾਉਣ ਦੇ ਲਈ ਉਹਨਾਂ ਨੇ ਟਰੂਡੋ ਦੇ ਨਾਲ ਮਿਲ ਕੇ ਅਮਰੀਕਾ ਦੇ ਵਿੱਚ PM ਦੇ ਨਾਲ ਔਰ ਉੱਥੋਂ ਦੇ ਰਾਸ਼ਟਰਪਤੀ ਦੇ ਨਾਲ ਮੀਟਿੰਗ ਕੀਤੀ ਹੈ, ਜਿਸ ਮੀਟਿੰਗ ਦੇ ਵਿੱਚ ਪੰਜਾਬ ਵਿੱਚ ਹੋ ਰਹੇ ਅੱਤਿਆਚਾਰਾਂ ਬਾਰੇ ਗੱਲ ਕੀਤੀ ਗਈ ਹੈ, ਜਿਸ ਵਿੱਚ ਅੰਮ੍ਰਿਤਪਾਲ ਨੂੰ ਬਿਨਾਂ ਕਿਸੇ ਗੱਲ ਤੋਂ ਹੀ ਜੇਲ੍ਹ ਦੇ ਵਿੱਚ ਨਜ਼ਰਬੰਦ ਕੀਤਾ ਗਿਆ ਹੈ, NSA ਲਗਾ ਕੇ, ਇਸ ਦੀ ਗੱਲ ਚੁੱਕੀ ਗਈ ਹੈ। ਜਿਸ ਤੋਂ ਬਾਅਦ ਅਮਰੀਕਾ ਦੇ ਰਾਸ਼ਟਰਪਤੀ ਨੇ ਅੰਮ੍ਰਿਤਪਾਲ ਦੇ ਕੇਸ ਨੂੰ ਲੈ ਕੇ ਟਰੂਡੋ ਔਰ ਜਗਮੀਤ ਸਿੰਘ ਦੇ ਨਾਲ ਇਹ ਵਾਰਤਾਲਾਪ ਕੀਤੀ ਕਿ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇੰਡੀਅਨ ਗਵਰਨਮੈਂਟ ਨੂੰ ਇਸ ਅੰਮ੍ਰਿਤਪਾਲ ਦੇ
ਦੋਸਤੋ, ਇੱਕ ਵੱਡੀ ਖਬਰ ਸਾਹਮਣੇ ਆਈ ਹੈ ਕਿ ਜਗਮੀਤ ਸਿੰਘ, ਜਿਹੜੇ ਕਿ ਅਮਰੀਕਾ ਦੇ ਵਿੱਚ ਰਹਿੰਦੇ ਹੈ, ਉਹਨਾਂ ਨੇ ਕੈਨੇਡਾ ਦੇ ਸਦਰ ਨਾਲ ਵੀ ਗੱਲ ਕੀਤੀ ਹੈ, ਉਸ ਤੋਂ ਇਲਾਵਾ ਅਮਰੀਕਾ ਦੇ ਸਦਰ ਨਾਲ ਵੀ ਗੱਲ ਕੀਤੀ ਹੈ ਕਿ Amritpal singh, ਉਹਨਾਂ ਦੀ ਫੈਮਿਲੀ, ਜਿਹੜਾ ਉਹਨਾਂ ਦੇ ਭਰਾ ਤੇ ਇਲਜ਼ਾਮ ਲਾਇਆ ਗਿਆ ਵੈ ਕਿ ਇਹ ਇੱਕ ਤਰ੍ਹਾਂ ਦੀ CM Bhagwant Mann, Punjab ਸਰਕਾਰ ਜਿਹੜੀ ਹੈ, ਉਹ ਚਾਹ ਰਹੀ ਹੈ ਕਿ Amritpal singh ਨੂੰ ਜਿਹੜਾ ਲੋਕ ਬਹੁਤ ਜ਼ਿਆਦਾ ਪਿਆਰ ਕਰ ਰਹੇ ਆ, ਜਿਹੜਾ ਬਹੁਤ ਜ਼ਿਆਦਾ ਪਸੰਦ ਕੀਤਾ ਜਾਣ ਡਿਆ ਵੈ, ਉਹਨਾਂ ਨੇ ਆਪਣਾ ਹਰ ਹਰਬਾ ਲਾ ਲਿਆ। ਦੇਖੋ, Amritpal singh ਜੇਲ੍ਹ ਦੇ ਅੰਦਰ ਸੀ, ਉਹਦੇ ਬਾਵਜੂਦ ਵੀ Amritpal singh MP ਦਾ ਇਲੈਕਸ਼ਨ ਜਿੱਤ ਗਿਆ ਤੇ ਵੱਡੀ ਲੀਡ ਤੋਂ ਜਿੱਤਿਆ ਵਾ। ਹੁਣ ਗੌਰਮੈਂਟ ਨੂੰ ਸਮਝ ਨਹੀਂ ਆ ਰਹੀ ਕਿ ਉਹ ਕਰੇ ਕੀ। ਹੁਣ ਉਹਨਾਂ ਨੇ ਸੋਚਿਆ ਵਾ ਕਿ ਇਹਨਾਂ ਨੂੰ ਬਦਨਾਮ ਕਰੀਏ ਤਾਂ ਕਿ ਜਿਹੜੇ ਲੋਕ ਇਹਨਾਂ ਇੰਨੀ ਮੁਹੱਬਤ ਕਰਦੇ ਆ, ਇਹਨਾਂ ਤੋਂ ਲੋਕ ਟੁੱਟਣ।
ਇਸ ਕਰਕੇ Amritpal singh ਦੇ ਭਰਾ ਤੇ ਇੱਕ ਕੇਸ ਪਾਇਆ ਵਾ। ਵੀਰੋ, ਇੱਕ ਮਿੰਟ ਵਾਸਤੇ ਅਸੀਂ ਮੰਨ ਵੀ ਲੈਂਦੇ ਹਾਂ ਕਿ ਉਹਦਾ ਭਰਾ ਨਸ਼ਾ ਕਰਦਾ ਵਾ। ਮੈਨੂੰ ਇਹ ਗੱਲ ਦੱਸੋ ਕਿ ਕਿਸੇ ਦਾ ਵੀ ਭਰਾ ਕੋਈ ਨਸ਼ਾ ਕਰਦਾ ਵਾ, ਚੋਰੀ ਕਰਦਾ ਵਾ ਜਾਂ ਕੋਈ ਅਗਰ ਬੁਰਾ ਕੰਮ ਕਰਦਾ ਵਾ, ਉਹਦਾ ਤਾਲੁਕ ਉਹਦੇ ਭਰਾ ਦੇ ਨਾਲ ਹੁੰਦਾ ਵਾ? ਕਦੀ ਉਹਦੇ ਭਰਾ ਦੀਆਂ ਫੋਟੋਆਂ ਪ੍ਰੈਸ ਕਾਨਫਰੰਸ ਦੇ ਵਿੱਚ ਜਾਂ ਮੀਡੀਆ ਦੇ ਵਿੱਚ ਸ਼ੇਅਰ ਕੀਤੀਆਂ ਗਈਆਂ? ਜਦਕਿ ਅੰਮ੍ਰਿਤਪਾਲ ਦੇ ਭਰਾ ਦਾ ਮੁਕੱਦਮਾ ਹੋਇਆ ਵਾ ਤੇ ਸਾਰੀ ਗੱਲ ਬਹੁਤਾ ਨਾਂ ਅੰਮ੍ਰਿਤਪਾਲ ਦਾ ਲਿਆ ਜਾ ਰਿਹਾ ਵਾ। ਇਹ ਵੀਰੋ ਅਸਲ ਦੇ ਵਿੱਚ ਪ੍ਰਾਪੋਗੰਡਾ ਵਾ ਕਿ Amritpal singh ਦਾ ਜਿਹੜੇ ਲੋਕ ਜੁੜੇ ਆ, ਜਿਹੜੀ ਇੰਨੀ ਦੀ ਰਿਸਪੈਕਟ ਕਰਦੇ ਆ, ਇੱਕ ਨੌਜਵਾਨ ਹੈ ਲੇਕਿਨ ਲੋਕ ਉਹਨੂੰ ਕਹਿੰਦੇ ਭਾਈ Amritpal singh, ਇੱਜ਼ਤ ਵਾਸਤੇ ਦਿੰਦੇ ਆ। ਤੇ ਇਹ ਵੀਰੋ ਸਿਰਫ ਮਕਸਦ ਇਹ ਹੈ ਕਿ ਲੋਕਾਂ ਦੇ ਦਿਲਾਂ ਦੇ ਵਿੱਚ ਇਹਦੇ ਵਾਸਤੇ ਨਫ਼ਰਤ ਪੈਦਾ ਹੋ ਜਾਵੇ, ਜਿਹੜੇ ਲੋਕ ਉਹਨਾਂ ਨਾਲ ਜੁੜੇ ਆ, ਜਿਹੜੀ ਪਾਵਰ ਹੈ ਉਹ ਖਤਮ ਹੋ ਜਾਏ। ਹੁਣ ਗੌਰਮੈਂਟ ਨੂੰ ਇਹੀ ਡਰ ਹੈ ਕਿ Amritpal singh ਬਾਹਰ ਆ ਕੇ ਕਿਤੇ ਆਪਣੀ ਪਾਰਟੀ ਨਾ ਬਣਾ ਲਵੇ। ਤੁਸੀਂ ਦੇਖਿਆ ਕਿ ਸਰਬਜੀਤ ਸਿੰਘ ਨੇ ਵੀ ਕੱਲ੍ਹ ਇੱਕ ਵੱਡੀ ਲੋਕਾਂ ਦੇ ਨਾਲ ਖਿਤਾਬ ਕੀਤਾ, ਉਹਦੇ ਵਿੱਚ ਉਹਨੇ ਇਹੀ ਗੱਲ ਕੀਤੀ ਹੈ ਕਿ ਅਸੀਂ ਅੱਗੇ ਆਪਣੀ ਪਾਰਟੀ ਬਣਾਵਾਂਗੇ, ਆਪਣੇ ਬੰਦੇ ਖੜ੍ਹੇ ਕਰਾਂਗੇ ਜਿਹੜੇ 2027 ਦੇ ਵਿੱਚ ਬਹੁਤੀਆਂ ਤੋਂ ਬਹੁਤੀਆਂ ਸੀਟਾਂ ਜਿੱਤਣ ਤੇ ਅਸੀਂ ਆ ਕੇ ਆਪਣੀ ਸਰਕਾਰ ਬਣਾਈਏ। ਹੁਣ ਇਸ ਗੱਲ ਦੀ ਸਾਰਿਆਂ ਨੂੰ ਟੈਨਸ਼ਨ ਲੱਗੀ ਹੋਈ ਹੈ, ਭਗਵੰਤ ਮਾਨ ਨੂੰ, ਮੋਦੀ ਨੂੰ, ਕਿ ਇਹ ਪਾਰਟੀ ਬਣ ਗਈ ਤੇ ਸਾਡੇ ਵਾਸਤੇ ਇੱਕ ਬੜਾ ਵੱਡਾ ਮਸਲਾ ਬਣ ਜਾਏਗਾ। ਇਸੇ ਕਰਕੇ ਦੋਨੇ ਸਰਕਾਰਾਂ ਮਿਲ ਕੇ ਨਵਾਂ ਤੋਂ ਨਵਾਂ ਕੋਈ ਡਰਾਮਾ ਕਰਨ ਡਈਆਂ, ਨਵੇਂ ਤੋਂ ਨਵਾਂ ਕੋਈ ਮੁੱਦਾ ਲੈ ਕੇ ਆਉਣ ਡਈਆਂ ਤਾਂ ਕਿ Amritpal singh ਨੂੰ ਬਦਨਾਮ ਕੀਤਾ ਜਾਵੇ। ਲੇਕਿਨ ਹੁਣ ਅਮਰੀਕਾ ਤੋਂ ਪ੍ਰੈਸ਼ਰਾਈਜ਼ ਉਹਨਾਂ ਨੂੰ ਕੀਤਾ ਜਾਏਗਾ, ਦਬਾਅ ਇਹਨਾਂ ਤੇ ਆਏਗਾ ਤੇ ਮੈਨੂੰ ਉਮੀਦ ਹੈਗੀ ਹੈ ਕਿ ਜਲਦੀ ਭਾਈ Amritpal singh ਤੇ ਉਹਨਾਂ ਦੇ ਭਾਈ ਜਿਹੜੇ ਆ ਉਹ ਬਾਹਰ ਆ ਜਾਣਗੇ। ਵੀਰੋ, ਤੁਹਾਡੀ ਇਸ ਦੇ ਬਾਰੇ ਕੀ ਰਾਏ ਹੈ? ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।